ਨਵੀਂ ਯੁਵਾ ਪੀੜ੍ਹੀ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਪਰਮਜੀਤ ਸਿੰਘ ਅਗਰਵਾਲ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ। ਉਹ ਮੁਹਿੰਮ ਪੂਰੇ ਪੰਜਾਬ ਦੇ ਵਿੱਚ ਸਕੂਲਾਂ, ਕਾਲਜਾਂ, ਯੂਨੀਵਰਸਿਟੀ ਅਤੇ ਆਮ ਲੋਕਾਂ ਦੇ ਅੱਗੇ ਜਾ ਕੇ ਪੜ੍ਹਾਈ ਦੇ ਜ਼ਰੀਏ ਇਹ ਜਾਗਰੂਕ ਕਰਨਗੇ ਕਿ ਨਸ਼ਾ ਉਹਨਾਂ ਲਈ ਕਿੰਨਾ ਕੁ ਹਾਨੀਕਾਰਕ ਹੁੰਦਾ ਹੈ। ਫਿਲਹਾਲ ਅੱਜ ਗੱਲ ਕਰੀਏ, ਸਿਵਲ ਲਾਈਨ ਸਕੂਲ ਦੇ ਵਿੱਚ ਬੱਚਿਆਂ ਨੂੰ ਜਾਗਰੂਕ ਕਰਨ ਲਈ ਪਹੁੰਚੇ ਸੀ ਅਗਰਵਾਲ ਸਾਹਿਬ ਤੇ ਕਲਾਸ ਵੀ ਲਗਾਈ 1 ਘੰਟਾ, ਤੇ ਕੀ ਨੁਕਸਾਨ ਕੀ ਨੇ ਨਸ਼ੇ ਦੇ, ਉਹਦੇ ਬਾਰੇ ਜਾਗਰੂਕ ਕੀਤਾ ਹੈ। ਫਿਲਹਾਲ ਮੇਰੇ ਨਾਲ ਮੌਜੂਦ ਵੀ ਨੇ, ਗੱਲਬਾਤ ਵੀ ਕਰਾਂਗੇ। ਕਦੋਂ ਦਿਮਾਗ 'ਚ ਆਈ ਹੈ ਕਿ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਦੂਰ ਕਰਨਾ ਹੈ ਤੇ ਕੀ ਲੱਗਦਾ ਕਿ ਇਹ ਮੁਫਤ 'ਚ ਸਿੱਖਿਆ ਦੇ ਰਹੇ ਹੋ ਸਾਰੀ?
ਬਿਲਕੁਲ ਸਰ, ਮੈਂ ਇਹ ਦੱਸਦਾ ਜੀ ਕਿ ਮੈਂ ਪਿਛਲੇ 12 ਸਾਲਾਂ ਤੋਂ ਹੀ ਵੈਸੇ ਤਾਂ ਨਸ਼ੇ ਦੇ ਵਿਰੁੱਧ ਦੇ ਵਿੱਚ ਕੰਮ ਕਰ ਰਿਹਾ ਸੀ, ਪਰ ਪਿਛਲੇ ਸਾਲਾਂ ਤੋਂ ਦੇਖਿਆ ਕਿ ਬਹੁਤ ਜ਼ਿਆਦਾ ਪੱਧਰ ਦੇ ਉੱਤੇ ਨਸ਼ੇ ਨਾਲ ਸਾਡੀ ਸਟੇਟ ਦੇ ਵਿੱਚ ਤਬਾਹੀ ਹੋਈ ਹੈ। ਤੇ ਮੈਂ ਇਹ ਜਿਹੜੀ ਯਾਤਰਾ ਹੈ ਇਹ ਫਰਵਰੀ 2024 ਤੋਂ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਮੈਂ ਪਟਿਆਲਾ ਸ਼ਹਿਰ, ਪਟਿਆਲਾ ਜ਼ਿਲ੍ਹਾ ਤੇ ਪੰਜਾਬ ਦੇ 23 ਜ਼ਿਲ੍ਹਿਆਂ ਨੂੰ ਕਵਰ ਕਰੂੰਗਾ ਅਗਲੇ 3 ਤੋਂ 5 ਸਾਲਾਂ ਦੇ ਵਿੱਚ। ਤੇ ਸਭ ਤੋਂ ਬੜੀ ਗੱਲ ਹੈ ਕਿ ਇਸ ਯਾਤਰਾ ਵਾਸਤੇ ਮੈਨੂੰ ਸਰਕਾਰੀ ਤੌਰ ਤੇ ਜਾਂ ਵਿਭਾਗੀ ਤੌਰ ਤੇ ਕੋਈ ਖਰਚਾ ਨਹੀਂ ਮਿਲ ਰਿਹਾ ਔਰ ਸਾਰਾ ਪੈਸਾ ਮੈਂ ਆਪਣੀ ਜੇਬ ਚੋਂ ਲਗਾ ਰਿਹਾ ਜਾਂ ਮੈਨੂੰ ਸਮਾਜ ਵੱਲੋਂ ਇਹਦੇ ਵਿੱਚ ਕੰਟਰੀਬਿਊਟ ਕੀਤਾ ਜਾਂਦਾ।
ਕਿੱਦਾਂ ਲੱਗਦਾ ਹੈਗਾ, ਕੀ ਕੀ ਲੱਗਦਾ ਤੁਹਾਡੇ ਇਦਾਂ ਸਮਝਾਉਣ ਨਾਲ ਬੱਚੇ ਸਮਝ ਜਾਣਗੇ? ਕਿਉਂਕਿ ਅੱਜ ਨਸ਼ਾ ਬੜਾ ਜਿਹੜਾ ਹੈਗਾ ਆਮ ਆਮ ਘਰਾਂ 'ਚ ਜਿਹੜੇ ਹੈਗਾ ਲੋਕ ਕਹਿੰਦੇ ਮਿਲ ਰਿਹਾ ਹੈਗਾ। ਕੀ ਲੱਗਦਾ, ਕਿੱਦਾਂ ਤੁਸੀਂ ਬੱਚਿਆਂ ਨੂੰ ਸਮਝਾਉਂਦੇ ਹੋ, ਕਿੱਦਾਂ ਦੀ ਟੈਕਨੀਕ ਯੂਜ਼ ਕਰਦੇ ਹੋ?
ਦੇਖੋ, ਇਹਦੇ ਵਿੱਚ ਮੈਂ ਇਹ ਦੱਸਣਾ ਚਾਹੂੰਗਾ ਕਿ ਨਾ ਤਾਂ ਮੈਂ ਫਾਰਮੈਲਿਟੀ ਕਰਦਾ, ਨਾ ਕੋਈ ਮੈਂ ਐਕਟੀਵਿਟੀ ਕਰਦਾ 5 ਮਿੰਟ ਦੀ। ਮੈਂ ਪੌਣੇ ਘੰਟੇ ਤੋਂ ਲੈ ਕੇ 1 ਘੰਟੇ ਤੱਕ ਬੱਚਿਆਂ ਨੂੰ ਬੜੀ ਬਾਰੀਕੀ ਨਾਲ ਹਰ ਚੀਜ਼ ਨੂੰ ਸਮਝਾਉਣਾ, ਪ੍ਰੋਫੈਸ਼ਨਲੀ ਮੋਟੀਵੇਟ ਕਰਦਾ ਉਹਨਾਂ ਨੂੰ, ਜਿਸ ਨਾਲ ਕਿ ਉਹਨਾਂ ਨੂੰ ਪਤਾ ਲੱਗੇ ਕਿ ਉਹਨਾਂ ਦੇ ਉੱਪਰ ਆਉਣ ਵਾਲੇ ਜੀਵਨ ਦੇ ਵਿੱਚ ਨਸ਼ੇ ਦੇ ਕੀ ਪ੍ਰਭਾਵ ਅਤੇ ਪ੍ਰਕੋਪ ਹੋਣਗੇ। ਤਾਂ ਇਹਦੇ ਉੱਤੇ ਮੇਰੀ ਪੂਰੀ ਜੋ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਅਸੀਂ ਐਜੂਕੇਟ ਕਰਾਂ।
ਜਿਵੇਂ ਕਿ ਤੁਸੀਂ ਹੁਣ ਤੱਕ ਕਿੰਨੇ ਬੱਚਿਆਂ ਨੂੰ ਤੁਸੀਂ ਨਸ਼ੇ ਦੇ ਖਿਲਾਫ ਜਾਗਰੂਕ ਕਰ ਚੁੱਕੇ ਹੋ?
ਮੇਰੇ ਖਿਆਲ ਦੇ ਵਿੱਚ ਜੀ ਇਹ ਯਾਤਰਾ ਦੇ ਦੌਰਾਨ ਹੀ ਮੇਰਾ ਘੱਟ ਤੋਂ ਘੱਟ ਵੀ 20,000 ਪਲੱਸ ਬੱਚਾ ਤਾਂ ਮੈਂ ਹੁਣ ਤੱਕ ਐਡਰੈਸ ਕਰ ਚੁੱਕਿਆ ਔਰ ਅਨੇਕਾਂ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਤੇ ਸਮਾਜਿਕ ਸੰਸਥਾਵਾਂ ਤੱਕ ਵੀ ਮੈਂ ਪਹੁੰਚ ਕਰੀ ਹੋਈ ਹੈ।
ਕਿੱਦਾਂ ਅਪਰੋਚ ਕਿੱਦਾਂ ਕਰਦੇ ਹੋ ਬੱਚਿਆਂ ਤੋਂ? ਕਿਉਂਕਿ ਬੱਚਿਆਂ ਦਾ ਬੜਾ ਸ਼ਡਿਊਲ ਬਿਜ਼ੀ ਹੁੰਦਾ ਹੈ। ਫਿਰ ਤੁਸੀਂ ਕਿੱਦਾਂ ਅਪਰੋਚ ਕਰਦੇ ਹੋ, ਕਿੱਦਾਂ ਕਲਾਸ ਲਾਉਂਦੇ ਹੋ, ਕਿੰਨੇ ਘੰਟੇ ਦੀ ਕਲਾਸ ਹੁੰਦੀ ਹੈ ਤੇ ਕਲਾਸ ਦੇ ਵਿੱਚ ਕੀ ਲੱਗਦਾ, ਬੱਚੇ ਤੁਹਾਡੀ ਸੁਣਦੇ ਨੇ ਸਪੀਚ?
ਦੇਖੋ, ਅਪਰੋਚ ਦਾ ਇਸ ਤਰ੍ਹਾਂ ਹੈ ਕਿ ਜਿੰਨੇ ਵੀ ਸਕੂਲਾਂ ਦੇ ਪ੍ਰਿੰਸੀਪਲਸ ਨੇ ਜਾਂ ਕਾਲਜਸ, ਯੂਨੀਵਰਸਿਟੀ ਦੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਤੇ ਉਹਨਾਂ ਨੇ ਬੜਾ ਹੀ 90% ਐਸੇ ਪ੍ਰਿੰਸੀਪਲਸ ਨੇ ਜਿਹੜੇ ਕਿ ਮੈਨੂੰ ਆਨਰ ਕਰਦੇ ਨੇ, ਬੁਲਾਉਂਦੇ ਨੇ, ਇਨਵਾਈਟ ਕਰਦੇ ਨੇ। ਔਰ ਬੜੀ ਹੀ ਦੇਖੋ ਪੋਜ਼ਿਟਿਵ ਗੱਲ ਹੈ ਵੀ ਜਦੋਂ ਵੀ ਮੇਰਾ ਲੈਕਚਰ ਹੁੰਦਾ, ਬੱਚਿਆਂ ਦਾ ਹਮੇਸ਼ਾ ਹੀ ਪਿੰਨ ਡ੍ਰੌਪ ਸਾਇਲੈਂਸ ਹੁੰਦਾ ਔਰ ਬੜੇ ਧਿਆਨ ਨਾਲ ਉਹ ਇਸ ਚੀਜ਼ ਨੂੰ ਸੁਣਦੇ ਨੇ ਔਰ ਮੈਨੂੰ ਉਮੀਦ ਹੈ ਕਿ ਇਹਦੇ ਉੱਤੇ ਨਤੀਜੇ ਵੀ ਸਕਾਰਾਤਮਕ ਆਉਣਗੇ।
ਕਿੰਨਾ ਟਾਰਗੇਟ ਲੈ ਕੇ ਚੱਲੇ ਹੋ ਪੰਜਾਬ ਦੇ ਵਿੱਚ?
ਮੇਰਾ ਟਾਰਗੇਟ ਹੈਗਾ ਜੀ ਕਿ ਮੈਂ ਆਉਣ ਵਾਲੀ ਨਵੀਂ ਪੀੜ੍ਹੀ ਦਾ ਘੱਟ ਤੋਂ ਘੱਟ 3 ਲੱਖ ਬੱਚਾ ਨਸ਼ੇ ਦੇ ਵਿੱਚ ਜਾਣ ਤੋਂ ਰੋਕਣਾ ਪੂਰੇ ਪੰਜਾਬ 'ਚ।
ਕੀ ਨੈਕਸਸ ਬੜਾ ਤਗੜਾ ਹੈ ਜਿਹੜੇ ਨਸ਼ਾ ਵੇਚਦੇ ਨੇ, ਕਦੇ ਕੋਈ ਥ੍ਰੈਟ ਆਇਆ? ਡਰ ਨਹੀਂ ਲੱਗਦਾ ਤੁਹਾਨੂੰ? ਕਿਉਂਕਿ ਬਹੁਤ ਸਾਰੇ ਲੋਕ ਕੋਸ਼ਿਸ਼ ਕਰਦੇ ਆ ਕਿ ਨਸ਼ਾ ਨਾ ਵਿਕੇ, ਲੇਕਿਨ ਇੰਨਾ ਸਟਰੋਂਗ ਨੈਕਸਸ ਹੁੰਦਾ ਉਹਨਾਂ ਦਾ, ਪਿੰਡਾਂ 'ਚ ਕਾਫੀ ਜਿਹੜੀ ਹੈ ਮਾਰ ਕੁਟਾਈ ਦੇਖਣ ਨੂੰ ਮਿਲਦੀ ਹੈ, ਡਰ ਨਹੀਂ ਲੱਗਦਾ?
ਦੇਖੋ, ਡਰ ਦੀ ਜਿੱਥੇ ਤੱਕ ਗੱਲ ਆਉਂਦੀ ਹੈ, ਜਦੋਂ ਦੇਸ਼ ਪ੍ਰੇਮ ਆ ਜਾਂਦੀ ਹੈ, ਜਦੋਂ ਸਮਾਜ ਪ੍ਰਤੀ ਭਾਵਨਾ ਆ ਜਾਂਦੀ ਹੈ, ਡਰ ਤਾਂ ਬੰਦੇ ਦਾ ਨਹੀਂ ਰਹਿੰਦਾ। ਪਰ ਮੇਰਾ ਨੈਕਸਸ ਵਾਲਿਆਂ ਨਾਲ ਕੋਈ ਮਤਲਬ ਵੀ ਨਹੀਂ ਬਣਦਾ, ਕਿਉਂਕਿ ਮੈਨੂੰ ਸਪਲਾਈ ਨਾਲ ਕਿਸੇ ਦੀ ਕੋਈ ਇਤਰਾਜ਼ ਨਹੀਂ।
ਤੁਸੀਂ ਰੋਕ ਰਹੇ ਹੋ ਬੱਚਿਆਂ ਨੂੰ, ਕਹਿ ਰਹੇ ਹੋ ਵੀ ਨਸ਼ਾ ਨਾ ਕਰੋ।
ਮੈਂ ਡਿਮਾਂਡ ਰੋਕ ਰਿਹਾ। ਸਪਲਾਈ ਰੋਕਣ ਤੇ ਡਿਮਾਂਡ ਰੋਕਣ 'ਚ ਫਰਕ ਹੈ। ਜੇ ਅਸੀਂ ਬੱਚੇ ਦੀ ਸਪਲਾਈ ਰੋਕ ਦਾਂਗੇ, ਉਹ ਕਿਸੇ ਹੋਰ ਸਟੇਟ ਦੇ ਵਿੱਚ ਵੀ ਨਸ਼ਾ ਜਾ ਕੇ ਕਰ ਸਕਦਾ। ਜੇ ਅਸੀਂ ਬੱਚੇ ਦੀ ਡਿਮਾਂਡ ਹੀ ਰੋਕਤੀ, ਤਾਂ ਚਾਹੇ ਘਰ ਦੇ ਬਾਹਰ ਹੀ ਖੁੱਲੇ ਤੌਰ ਤੇ ਨਸ਼ਾ ਵਿਕ ਰਿਹਾ ਹੋਵੇ, ਨਹੀਂ ਕਰੇਗਾ।
ਬਿਲਕੁਲ। ਇੱਕ ਨਾ ਪੰਜਾਬ ਦੇ ਵਿੱਚ ਹਰ ਕਿਸੇ ਦੀ ਇੱਕ ਡਿਊਟੀ ਬਣਦੀ ਹੈ, ਜਿਵੇਂ ਤੁਸੀਂ ਗੱਲ ਕੀਤੀ ਸੀ, ਮੈਂ ਥੋੜੀ ਸੁਣੀ ਹੈ ਕਿ ਪੰਜਾਬੀ ਗਾਇਕ ਹੋਣ, ਚਾਹੇ ਉਹ ਫਿਲਮ ਸਟਾਰ ਹੋਣ, ਕੀ ਲੱਗਦਾ ਉਹਨਾਂ ਨੂੰ ਵੀ ਨਸ਼ਾ ਰੋਕਣ ਲਈ ਇਸ ਤਰ੍ਹਾਂ ਦੀਆਂ ਮੁਹਿੰਮਾਂ ਦੇ ਵਿੱਚ ਨਾਲ ਸਾਥ ਦੇਣਾ ਚਾਹੀਦਾ ਹੈਗਾ ਜਾਂ ਨਹੀਂ?
ਦੇਖੋ, ਇਸ ਤਰ੍ਹਾਂ ਭਾਈ ਸਾਹਿਬ, ਜੇ ਕੋਈ ਵੀ ਪੰਜਾਬੀ ਸਿੰਗਰ ਹੈ, ਚਾਹੇ ਫਿਲਮ ਸਟਾਰ ਹੈ ਜਾਂ ਕੋਈ ਵੀ ਪ੍ਰੋਮੀਨੈਂਟ ਪਰਸਨ ਹੈ, ਅਗਰ ਉਹ ਆ ਕੇ 2 ਮਿੰਟ ਦੀ ਕਲਿੱਪ ਦੇ ਦਿੰਦਾ ਵੀ ਬੱਚਿਓ ਨਸ਼ਾ ਨਾ ਕਰਿਆ ਕਰੋ, ਇਹ ਇੱਕ ਫਾਰਮੈਲਿਟੀ ਹੈ, ਇਹਦੇ ਨਾਲ ਕੁਝ ਨਹੀਂ ਹੁੰਦਾ। ਜਿਵੇਂ ਅਸੀਂ ਸੇਵ ਵਾਟਰ ਲਿਖ ਕੇ ਕਦੀ ਸੇਵ ਵਾਟਰ ਨਹੀਂ ਕਰ ਪਾਏ, ਇਹਦੇ ਵਾਸਤੇ ਸਾਨੂੰ ਪ੍ਰੋਪਰਲੀ ਬੱਚਿਆਂ ਨੂੰ ਐਜੂਕੇਟ ਕਰਨਾ ਪੈਣਾ। ਨਸ਼ਿਆਂ ਦਾ ਜਿਹੜਾ ਹਨੇਰਾ ਹੈ, ਇਹ ਸਿਰਫ ਜਾਗਰੂਕਤਾ ਦੇ ਪ੍ਰਕਾਸ਼ ਨਾਲ ਹੀ ਖਤਮ ਕੀਤਾ ਜਾ ਸਕਦਾ।
ਠੀਕ ਹੈ ਜੀ।
ਤੇ ਨਸ਼ਿਆਂ ਦਾ ਜਿਹੜਾ ਹਨੇਰਾ ਹੈ, ਉਹ ਸਿਰਫ ਜਾਗਰੂਕਤਾ ਦੇ ਪ੍ਰਕਾਸ਼ ਨਾਲ ਹੀ ਖਤਮ ਕੀਤਾ ਜਾ ਸਕਦਾ, ਹੋਰ ਸਾਡੇ ਕੋਲ ਕੋਈ ਰਾਹ ਨਹੀਂ ਹੈ।
ਬਿਲਕੁਲ। ਹਾਂ, ਜਿਵੇਂ ਕਿ ਤੁਸੀਂ ਹੁਣ ਬੱਚਿਆਂ ਨੂੰ ਸਟੱਡੀ ਕਰਵਾਉਂਦੇ ਹੋ, ਸਟੱਡੀ ਦੇ ਵਿੱਚ ਕਿੱਦਾਂ ਦਾ ਕੁਆਲਿਟੀ ਹੈ, ਕਿੱਦਾਂ ਦਾ ਤੁਸੀਂ ਸਪੀਚ ਦਿੰਦੇ ਹੋ, ਥੋੜਾ ਸਾਨੂੰ ਵੀ ਦੱਸੋ, ਸਾਡੇ ਚੈਨਲ ਦੇ ਜ਼ਰੀਏ ਵੀ ਬੱਚੇ ਸੁਣਨ ਤਾਂ ਉਹ ਸ਼ਾਇਦ ਉਹ ਵੀ ਕਿਤੇ ਨਸ਼ੇ ਤੋਂ ਦੂਰ ਰਹਿਣ।
ਬਿਲਕੁਲ। ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਮੈਂ ਹਰ ਤਰ੍ਹਾਂ ਦੇ ਸਕੂਲ 'ਚ ਜਾ ਰਿਹਾ, ਚਾਹੇ ਉਹ ਛੋਟੇ ਤੋਂ ਛੋਟਾ, ਚਾਹੇ ਬੜੇ ਤੋਂ ਬੜਾ, ਪ੍ਰਾਈਵੇਟ ਗਵਰਨਮੈਂਟ ਦੇ ਵਿੱਚ, ਔਰ ਮੈਂ ਠੇਠ ਪੰਜਾਬੀ ਦੇ ਵਿੱਚ ਭਾਸ਼ਣ ਦੇ ਰਿਹਾ, ਕਿਉਂਕਿ ਕਾਰਨ ਕੀ ਹੈ, ਪੰਜਾਬੀ ਸਾਡੀ ਮਾਂ ਬੋਲੀ ਹੈ, ਜਿਹੜੀ ਕਿ ਬੜੀ ਜਲਦੀ ਬੱਚਾ ਗ੍ਰੈਬ ਕਰਦਾ। ਤਾਂ ਉਹਦੇ ਵਿੱਚ ਹੀ ਮੈਂ ਆਪਣੇ ਬੜੇ ਸਰਲ ਸ਼ਬਦਾਂ ਦੇ ਵਿੱਚ ਉਹਨਾਂ ਦੇ ਲੈਵਲ ਦੇ ਵਿੱਚ ਜਾ ਕੇ ਉਹਨਾਂ ਨੂੰ ਪ੍ਰੇਰਨਾ ਦਿੰਦਾ ਕਿ ਅਸੀਂ ਨਸ਼ਾ ਕਿਉਂ ਨਹੀਂ ਕਰਨਾ ਔਰ ਸਾਡੇ ਪੰਜਾਬ ਵਾਸਤੇ ਤੇ ਭਵਿੱਖ ਵਾਸਤੇ ਕਿਵੇਂ ਬੁਰਾ ਹੈ।
ਸਰ, ਜਿਵੇਂ ਕਿ ਤੁਹਾਡੇ ਹੁਣ ਸਕੂਲ ਦੇ ਵਿੱਚ ਅਗਰਵਾਲ ਸਾਹਿਬ ਆਏ ਨੇ, ਬੱਚੇ ਨੂੰ ਜਾਗਰੂਕ ਕੀਤਾ, ਕੀ ਲੱਗਦਾ ਅਜਿਹੇ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਹਾਂ ਸਰ, ਮਤਲਬ ਸਰਦਾਰ ਪਰਮਜੀਤ ਸਿੰਘ ਅਗਰਵਾਲ ਸਾਡੇ ਸਕੂਲ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਨਸ਼ਾ ਵਿਰੋਧੀ ਮੁਹਿੰਮ ਦੇ ਵਿੱਚ ਹਿੱਸੇਦਾਰ ਬਣਾਉਣ ਦੇ ਵਾਸਤੇ ਉਹਨਾਂ ਨੇ ਬੱਚਿਆਂ ਨੂੰ ਬਹੁਤ ਹੀ ਵਧੀਆ ਔਰ ਰੋਚਕ ਢੰਗ ਦੇ ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ। ਔਰ ਮੈਨੂੰ ਜਾਪਦਾ ਜਿਹੜੀ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੈ, ਇਹ ਇੱਕ ਦਿਨ ਇਹ ਬਹੁਤ ਉੱਚੇ ਲੈਵਲ ਤੇ ਜਾਏਗੀ ਔਰ ਇਸ ਨੂੰ ਬੂਰ ਵੀ ਪਏਗਾ ਔਰ ਸਾਡੇ ਪੰਜਾਬ ਦੇ ਬੱਚੇ ਨੇ ਔਰ ਸਾਡਾ ਸਮਾਜ ਹੈ, ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ, ਇਹ ਨਸ਼ੇ ਤੋਂ ਬਚਣਗੀਆਂ ਵੀ। ਤੇ ਇਹਨਾਂ ਦਾ ਰੋਲ ਹੈ ਜਿਹੜਾ ਇਹ ਬਹੁਤ ਪੋਜ਼ੀਟਿਵ ਹੈ। ਤੇ ਮੈਂ ਤਾਂ ਕਹਿੰਦਾ ਕਿ ਇਹਨਾਂ ਨੂੰ ਪਰਮਾਤਮਾ ਸ਼ਕਤੀ ਦੇਵੇ, ਬਲ ਬੁੱਧੀ ਦੇਵੇ ਕਿ ਇਹਨਾਂ ਦੀ ਯਾਤਰਾ ਇਸੇ ਤਰ੍ਹਾਂ ਸਕਸੈਸਫੁਲ ਹੋਵੇ।
ਬਿਲਕੁਲ। ਇੱਕ ਤਸਵੀਰ ਵੀ ਮੈਂ ਦਿਖਾਉਣਾ ਚਾਹੂੰਗਾ ਬੱਚਿਆਂ ਦੀ ਕਿ ਜਿਨ੍ਹਾਂ ਨੂੰ ਮੋਟੀਵੇਟ ਕੀਤਾ। ਮੈਂ ਕੈਮਰਾਮੈਨ ਨੂੰ ਕਹੂੰਗਾ, ਇਹ ਬੱਚੇ ਦੇਸ਼ ਦਾ ਭਵਿੱਖ ਨੇ। ਫਿਲਹਾਲ ਇਹਨਾਂ ਬੱਚਿਆਂ ਨੂੰ ਅੱਜ 1 ਘੰਟੇ ਦੀ ਕਲਾਸ ਲਗਾਈ ਗਈ ਕਿ ਬੱਚਿਓ ਤੁਸੀਂ ਨਸ਼ੇ ਤੋਂ ਦੂਰ ਰਹਿਣਾ, ਕਿਉਂਕਿ ਨਸ਼ਾ ਜ਼ਿੰਦਗੀ ਦੇ ਵਿੱਚ ਅਗਰ ਆ ਜਾਂਦਾ ਤਾਂ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਸੋ ਜ਼ਰੂਰਤ ਹੈ ਅਜਿਹੇ ਮੋਟੀਵੇਸ਼ਨਾਂ ਦੀ, ਜਿਹੜੇ ਪੰਜਾਬ ਦੇ ਵਿੱਚ ਜਿਵੇਂ ਕਿਹਾ ਜਾਂਦਾ ਸੀ ਕਿ ਦਰਿਆ, ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਸੀ ਪੰਜਾਬ ਦੀ, ਲੇਕਿਨ ਉਹ ਪੰਜਾਬ ਨੂੰ ਸ਼ਾਇਦ ਲੱਗ ਗਿਆ ਗ੍ਰਹਿਣ ਲੱਗ ਚੁੱਕਿਆ। ਸੋ ਅਜਿਹੇ ਮੋਟੀਵੇਸ਼ਨ ਅਗਰ ਪੰਜਾਬ ਦੇ ਵਿੱਚ ਦੋ ਚਾਰ ਹੋਰ ਆ ਜਾਣ ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ੇ ਦੀ ਜਿਹੜੀ ਰੋਕ ਹੈ ਉਹ ਕਾਮਯਾਬ ਹੋ ਸਕਦੀ ਹੈ। ਪਟਿਆਲਾ ਤੋਂ ਬਲਿੰਦਰ ਸਿੰਘ, ਜ਼ੀ ਮੀਡੀਆ।